ਜ਼ਬਰਦਸਤ ਦੇ ਮਾਲਕ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀ ਦੀ ਉਹ ਦਸ਼ਮੇਸ਼ ਪਿਤਾ, ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬਾਂਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੀਏ ਬੁਲੰਦ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ। ਸਤਿਗੁਰੂ ਜੀ ਤੱਤੀ ਤਵੀ ਦੇ ਉੱਤੇ ਬੈਠ ਕੇ ਕਿਵੇਂ ਸ਼ਹੀਦ ਹੋਏ, ਉਹਦੀ ਵਾਰਤਾ ਆਪ ਜੀ ਨੇ ਸਰਵਣ ਕਰਨੀ ਹੈ। ਆਓ ਲਵਾਈਏ ਹਾਜ਼ਰੀਆਂ, ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕਟੀਐ ਜਿਹੜੀ ਰਸਨਾ, ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣ ਨਹੀਂ ਗਾਉਂਦੀ। ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ, ਉਹਦੇ ਘਰ ਦੀ ਸ਼ਲਾਘਾ, ਉਹਦੇ ਘਰ ਦੇ ਗੀਤ, ਉਹਦੇ ਘਰ ਦੀਆਂ ਘੋੜੀਆਂ, ਉਹਦੇ ਘਰ ਦੇ ਪਰਮੇਸ਼ਰ ਦਾ ਨਾਮ ਨਹੀਂ ਜਪਦੀ। ਉਹ ਰਸਨਾ ਤੋਂ ਕੀ ਕਰਾਉਣਾ? ਗੁਰੂ ਸਾਹਿਬ ਜੀ ਕਹਿੰਦੇ, ਰਾਈ ਰਾਈ ਸਰ੍ਹੋਂ ਦੇ ਤਿਲਾਂ ਵਾਂਗੂ ਘਾਣੀ ਦੇ ਵਿੱਚ ਪੀੜ ਦਿੱਤੀ ਜਾਵੇ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਝੂਠ ਦਾ ਤਿਆਗ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਪੁਰੀਆ ਤੇ ਚੂਹੜ ਪੱਟੀ ਤੋਂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਇਹ ਨਗਰ ਚੂਹੜ ਦੇ ਚੌਧਰੀ ਨੇ। ਸਤਿਗੁਰੂ ਜੀ ਭਰੀ ਹੋਈ ਦੀਵਾਨਾਂ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਜਦੋਂ ਭੋਗ ਪਿਆ, ਸਨਮੁਖ ਹੋ ਕੇ ਬੇਨਤੀ ਕੀਤੀ। ਦੋਵਾਂ ਨੇ ਬੇਨਤੀ ਕੀਤੀ, ਭਾਈ ਪੁਰੀਆ ਤੇ ਭਾਈ ਚੂਹੜ ਨੇ। ਕਹਿਣ ਲੱਗੇ, ਸਤਿਗੁਰੂ ਜੀ, ਅਸੀਂ ਨਗਰ ਦੇ ਚੌਧਰੀ ਆਂ, ਚੌਧਰੀ।
ਪਰ ਸਾਨੂੰ ਝੂਠ ਥਪਾਨ ਕੁਫਰ ਤੋਲਣਾ ਪੈਂਦਾ, ਝੂਠ ਬੋਲਣਾ ਪੈਂਦਾ। ਕਿਰਪਾ ਕਰਕੇ ਅਸੀਂ ਝੂਠ ਨੂੰ ਕਿਵੇਂ ਛੱਡੀਏ, ਸਾਡੇ ਤੇ ਮਿਹਰ ਕਰੋ, ਬਖਸ਼ਿਸ਼ ਕਰੋ, ਰਹਿਮਤ ਕਰੋ। ਜਦੋਂ ਇਹਨਾਂ ਦੋਵਾਂ ਸਾਥੀਆਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਬਾਰ 'ਚ ਫਰਿਆਦ ਕੀਤੀ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸਭ ਤੋਂ ਪਹਿਲਾਂ ਆਪਣੇ ਨਗਰ ਦੇ ਵਿੱਚ ਧਰਮਸ਼ਾਲਾ ਬਣਾਓ। ਹੁਣ ਤਾਂ ਆਪਣੇ ਗੁਰੂ ਘਰ ਬਣ ਗਏ ਆ, ਪਹਿਲਾਂ ਧਰਮਸ਼ਾਲਾ ਹੁੰਦੀਆਂ ਸੀ ਜਿੱਥੇ ਧਰਮ ਦਾ ਕੰਮ ਹੁੰਦਾ ਸੀ, ਨੇਕੀ ਦਾ ਕੰਮ ਹੁੰਦਾ ਸੀ, ਭਲੇ ਦੇ ਕੰਮ ਹੁੰਦੇ ਸੀਗੇ। ਤੇ ਹੁਣ ਤਾਂ ਧਿਆਨ ਦੇਣਾ ਸਾਧ ਸੰਗਤ, ਧਰਮਸ਼ਾਲਾ ਦੇ ਵਿੱਚ ਆਪਾਂ ਜੂਆ ਖੇਡਦੇ ਨੇ, ਸ਼ਰਾਬਾਂ ਚੱਲਦੀਆਂ ਨੇ, ਝੂਠ ਥਪਾਨ ਚੱਲਦੇ ਨੇ। ਧਿਆਨ ਦੇਣਾ, ਜਿਹੜਾ ਧਰਮਸ਼ਾਲਾ ਦਾ ਭਾਵ ਹੀ ਹੁੰਦਾ ਧਰਮ ਦਾ ਪ੍ਰਚਾਰ ਹੋਣਾ। ਅੱਗੇ ਉੱਥੇ ਕਥਾ ਕੀਰਤਨ ਹੁੰਦਾ ਸੀਗਾ, ਉੱਥੇ ਚੰਗੇ ਫੈਸਲੇ ਹੁੰਦੇ ਸੀਗੇ। ਤੇ ਧਰਮਸ਼ਾਲਾ ਬਣਾਓ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਆਪਣੇ ਨਗਰ ਦੇ ਵਿੱਚ ਸੁਬਹ ਤੋਂ ਸ਼ਾਮ ਤੱਕ ਜੋ ਵੀ ਤੁਸੀਂ ਝੂਠ ਬੋਲਦੇ ਆ, ਕੁਫਰ ਤੋਲਦੇ ਆ, ਸੰਧਿਆ ਦੇ ਸਮੇਂ ਜਦੋਂ ਦੀਵਾਨ ਲੱਗਦਾ, ਧਰਮਸ਼ਾਲਾ ਦੇ ਵਿੱਚ ਪ੍ਰਚਾਰ ਹੋਵੇ ਤੇ ਭਰੀ ਹੋਈ ਸਭਾ ਦੇ ਵਿੱਚ ਸੁਬਹ ਤੋਂ ਸ਼ਾਮ ਤੱਕ ਜਿੰਨਾ ਵੀ ਝੂਠ ਬੋਲਿਆ, ਕੁਫਰ ਤੋਲਿਆ, ਉਹ ਸਾਰਾ ਸੰਗਤਾਂ ਦੇ ਵਿੱਚ ਦੱਸਿਆ ਕਰੋ। ਕਹਿੰਦੇ, ਮਹਾਰਾਜ ਸਤ ਬਚਨ। 2-4 ਦਿਨ ਐਵੇਂ ਜਦੋਂ ਕਰੀ ਗਏ, ਇਹਨਾਂ ਨੂੰ ਬੜੀ ਸ਼ਰਮ ਆਈ। ਫਿਰ ਹੌਲੀ ਹੌਲੀ ਕਿਰਪਾ ਹੋ ਗਈ ਸਤਿਗੁਰੂ ਜੀ ਦੀ, ਜਿਹੜਾ ਇਹ ਝੂਠ ਬੋਲਦੇ ਸੀ, ਠੱਗੀ ਕਰਦੇ, ਧੋਖਾ ਕਰਦੇ ਸੀ, ਲੋਕਾਂ ਦੇ ਨਾਲ ਲੋਕਾਂ ਦਾ ਹੱਕ ਮਾਰਦੇ ਸੀਗੇ, ਤੇ ਗੁਰੂ ਦੀ ਇਹੋ ਜਿਹੀ ਕਿਰਪਾ, ਬਖਸ਼ਿਸ਼, ਰਹਿਮਤ ਹੋਈ ਤੇ ਝੂਠ ਬੋਲਣਾ ਛੱਡ